ਐਂ ਕਰ, ਛੇਤੀ ਕਰ, ਗੱਡੀ ਕੱਢ, ਆਪਾਂ ਜਾਣਾ, ਲੇਟ ਬਹੁਤ ਆ ਤੂੰ।
ਬਾਬੂ ਜੀ, ਅੱਜ ਦਾ ਮੈਥੋਂ ਜਾ ਨਹੀਂ ਜਾਣਾ।
ਹਾਏ ਨੀ ਲੈ ਦੱਸ ਨੀ, ਮੇਰਾ ਵੀਰਾ ਆਇਆ। ਹੋਰ ਵੀਰੇ?
ਕਿਵੇਂ ਭੈਣੇ?
ਵਧੀਆ।
ਬਾਈ ਜੀ, ਰਿਸ਼ਤੇ ਇਕੱਲੇ ਕਾਰੋਬਾਰ ਨਹੀਂ ਹੁੰਦੇ, ਨਾ ਹੀ ਕਮਾਈ ਹੁੰਦੇ ਹੈਗੇ, ਇਹ ਸਾਂਭਣੇ ਪੈਂਦੇ ਹੈਗੇ।
ਉਹ ਗੱਲ ਸੁਣ, ਪੰਜ ਸੌ ਰੁਪਏ ਦਾ ਤੂੰ ਤੇਲ ਫੂਕਿਆ ਹੋਊਗਾ ਹੈ, ਘੱਟੋ ਘੱਟ ਦੋ ਸੌ ਰੁਪਿਆ। ਹਲੇ ਤੱਕ ਨਹੀਂ ਆਇਆ, ਜਾਣਾ ਸੀਗਾ। ਆਹ ਕਿਹਦਾ ਫੋਨ ਆ ਗਿਆ? ਆਹ ਕੀ ਹੋ ਗਿਆ? ਕੀ ਹੋ ਗਿਆ? ਹੈਲੋ।
ਹੈਲੋ।
ਹਾਂਜੀ, ਆ ਗਏ ਜੀ, ਆ ਗਏ, ਆ ਗਏ। ਬਸ ਡਰਾਈਵਰ ਨਹੀਂ ਆਇਆ ਜੀ ਹਲੇ, ਤੁਰਦੇ ਆ ਜੀ। ਹਾਂ, ਬਸ ਆ ਗਿਆ ਮੈਂ। ਕਿੰਨਾ ਲੇਟ ਹੋ ਗਿਆ, ਸਮਝ ਨਹੀਂ ਆਉਂਦੀ।
ਠੀਕ ਹੈ ਸਰਦਾਰ ਜੀ।
ਸਤਿ ਸ੍ਰੀ ਅਕਾਲ ਦੀਪ, ਐਂ ਕਰ, ਛੇਤੀ ਕਰ, ਗੱਡੀ ਕੱਢ, ਆਪਾਂ ਜਾਣਾ, ਲੇਟ ਬਹੁਤ ਆ ਤੂੰ।
ਬਾਬੂ ਜੀ, ਅੱਜ ਦਾ ਮੈਥੋਂ ਜਾ ਨਹੀਂ ਜਾਣਾ ਜੀ।
ਕੀ ਗੱਲ ਹੋ ਗਈ?
ਮੈਂ ਨਾ ਜੀ ਬੜਾ ਜ਼ਰੂਰੀ ਕੰਮ ਜਾ ਕੇ ਆਵਾਂ ਤੇ ਜੀ ਇੱਕ ਮੈਨੂੰ ਹਜ਼ਾਰ ਪੰਦਰਾਂ ਸੌ ਰੁਪਏ ਦੇ ਦਿੰਦੇ ਜੀ।
ਹਜ਼ਾਰ ਪੰਦਰਾਂ ਸੌ ਤੈਂ ਕੀ ਕਰਨਾ ਹੈ?
ਉਹ ਮੈਂ ਜੀ ਬੜਾ ਜ਼ਰੂਰੀ ਜਾ ਕੇ ਆਉਂਦੀ ਅੱਜ।
ਜ਼ਰੂਰੀ ਜਾਣਾ ਹੈ? ਫਿਰ ਹੁਣ ਤੂੰ ਐਂ ਕਰ ਵੀ ਕੱਲ ਨੂੰ ਆ ਜਾਏਗਾ?
ਹਾਂਜੀ ਹਾਂਜੀ, ਕੱਲ੍ਹ ਨੂੰ ਪੱਕਾ ਆ ਜੀ।
ਚੱਲ ਜਾਇਆ ਫਿਰ।
ਠੀਕ ਹੈ ਜੀ।
ਅਹ, ਕੋਈ ਨਹੀਂ, ਮੈਂ ਸਕੈਨਰ ਹੈਗਾ?
ਹਾਂਜੀ ਹਾਂਜੀ।
ਕਰ ਦੂੰ, ਉਹਦੇ ਤੇ ਕਰ ਦਿੰਦਾ ਮੈਂ ਤੈਨੂੰ ਪੈਸੇ।
ਚਲੋ, ਮੈਂ ਤੁਹਾਨੂੰ ਸੈਂਡ ਕਰ ਦੇਣਾ ਉਸ। ਠੀਕ ਹੈ ਜੀ।
ਕੋਈ ਗੱਲ ਨੀ, ਛੇਤੀ ਆ ਜਾਈਂ ਕੱਲ ਨੂੰ।
ਹਾਂਜੀ ਹਾਂਜੀ, ਛੇਤੀ ਆ ਜਾ।
ਜਾਇਆ। ਲੈ ਦੱਸ, ਮੈਂ ਹੁਣ ਕਿਹਨੂੰ ਲੈ ਕੇ ਜਾਵਾਂ? ਉਧਰੋਂ ਗੱਲ ਵੱਡੀ ਐ, ਡੀਲ ਵੱਡੀ ਐ ਪਾਰਟੀ ਨਾਲ। ਚੱਲ ਕੋਈ ਨਹੀਂ, ਕਰਦੇ ਆ ਗੱਲ ਕੋਈ।
ਆ ਬਨੇਰੇ ਤੇ ਨਾ ਕਾਂ ਕੂਏ ਰੋਲਾ ਪਾਈ ਜਾਂਦਾ, ਲੱਗਦਾ ਕੋਈ ਆਊਗਾ ਅੱਜ।
ਭੈਣੇ।
ਹਾਏ ਨੀ ਲੈ ਦੱਸ ਨੀ, ਮੇਰਾ ਵੀਰਾ ਆਇਆ। ਹੋਰ ਵੀਰੇ?
ਕਿਵੇਂ ਭੈਣੇ?
ਵਧੀਆ ਵੀਰੇ, ਤੁਸੀਂ ਦੱਸੋ, ਠੀਕ ਹੋ?
ਵਧੀਆ ਵਧੀਆ।
ਆਜੋ, ਚਲੋ ਅੰਦਰ ਆਜੋ।
ਆ ਜਾ।
ਚਲੋ ਆਜਾ ਵੀਰੇ, ਆਪਾਂ ਅੰਦਰ ਬਹਿਨੇ ਆਂਗੇ।
ਲੈ ਆ ਫੜ ਭੈਣੇ ਤੇਰਾ ਸੰਧਾਰਾ।
ਲੈ ਦੱਸ ਵੀਰੇ, ਇਹਦੀ ਕੀ ਲੋੜ ਸੀਗੀ?
ਇਹ ਤਾਂ ਭੈਣੇ ਮੇਰਾ ਫਰਜ਼ ਹੈਗਾ।
ਤੂੰ ਹੀ ਮਿਲ ਜਾ ਕਰ ਮੈਨੂੰ ਤਾਂ ਇੰਨਾ ਹੀ ਬਹੁਤ ਹੈਗਾ। ਚੱਲ ਵੀਰੇ, ਤੁਸੀਂ ਬੈਠੋ ਫਿਰ ਇੱਥੇ, ਚਾਹ ਪਾਣੀ ਲੈ ਕੇ ਆਨੀ, ਫਿਰ ਆਪਾਂ ਖੁੱਲ ਕੇ ਗੱਲਾਂ ਕਰਦੇ ਆਂ।
ਠੀਕ ਹੈ ਭੈਣੇ।
ਚੱਲ ਮੈਂ ਆਨੀ ਆ।
ਹੋਰ ਸੁਣਾ ਵੀਰੇ, ਫਿਰ ਕੰਮ ਕਾਰ ਠੀਕ ਹੈ ਤੇਰਾ?
ਹਾਂ ਭੈਣੇ, ਵਧੀਆ। ਹੋਰ ਦੱਸੋ ਤੁਸੀਂ ਘਰੇ ਕਿਵੇਂ?
ਹੋਰ ਮੈਂ ਵੀ ਵਧੀਆ, ਬਸ ਠੀਕ ਹੈ।
ਕੰਮਕਾਰ ਵਧੀਆ। ਵੈਸੇ ਅੱਜ ਐਂ ਹੈਗਾ ਕਿ ਮੇਰਾ ਬਾਊ ਵੀ ਵਧੀਆ ਹੈਗਾ, ਅੱਜ ਪਹਿਲੇ ਬੋਲ ਤੇ ਛੁੱਟੀ ਦੇਤੀ।
ਲੈ ਫਿਰ ਤਾਂ ਬਾਹਲਾ ਵਧੀਆ ਹੈਗਾ, ਇਹੋ ਜਿਹੇ ਬਹੂ ਕਿਹੜਾ ਮਿਲਦੇ ਹੈਗੇ।
ਹੋਰ ਹੋਰ ਵਧੀਆ ਰੱਖਦੇ ਆਪਣੇ ਨਾਲ ਉਹ।
ਚੱਲ ਫਿਰ ਵਧੀਆ ਹੀ ਚਾਹੀਦਾ ਗਾ। ਹੋਰ?
ਹੋਰ ਬਸ ਵਧੀਆ ਚੱਲੀ ਜਾਂਦਾ ਕੰਮਕਾਰ।
ਨਾ ਇੰਨੀ ਖੇਚਲ ਕਰਨ ਦੀ ਕੀ ਲੋੜ ਸੀਗੀ?
ਉਹ ਇਹ ਤਾਂ ਹੁਣ ਕੋਈ ਨਹੀਂ, ਹੁਣ ਇਹ ਤਾਂ ਭਰਾਵਾਂ ਦਾ ਫਰਜ਼ ਹੀ ਹੁੰਦਾ।
ਹੋਰ ਤੂੰ ਐਵੇਂ ਹੀ ਮਿਲ ਜਾ ਕਰ ਆ ਕੇ, ਮੈਨੂੰ ਤਾਂ ਇੰਨਾ ਹੀ ਬਹੁਤ ਆ, ਮੈਂ ਤੈਨੂੰ ਦੇਖ ਲੈਣੀ ਆ।
ਉਹ ਨਹੀਂ, ਕੋਈ ਨਹੀਂ।
ਚੱਲ ਚਾਹ ਪੀ ਲੈ, ਠੰਡੀ ਹੋਈ ਜਾਂਦੀ ਹੈ।
ਹੋਰ ਤੂੰ ਦੱਸ ਭੈਣੇ, ਘਰ ਬਾਰ ਕਿਵੇਂ, ਠੀਕ ਆ?
ਬਸ ਵਧੀਆ ਹੀ ਆ, ਬਸ ਹੁਣ ਤੇਰੇ ਅੱਗੇ ਅੱਗੇ ਕੱਪੜੇ ਧੋ ਕੇ ਹਟੀ ਆਂ, ਸਾਰਾ ਕੰਮ ਨਿਬੇੜ ਕੇ ਹਟੀ ਆਂ ਹੁਣੀ। ਬਸ ਹੁਣੇ ਤੇਰੇ ਅੱਗੇ ਅੱਗੇ ਵਿਹਲੀ ਹੋਈ ਸੀ।
ਅੱਛਾ।
ਤੈਨੂੰ ਪਤਾ ਵੀਰੇ, ਅੱਜ ਸਾਡੇ ਬਨੇਰੇ ਤੇ ਨਾ ਕਾਂ ਬੋਲੀ ਜਾਂਦੇ ਸੀ।
ਅੱਛਾ।
ਮੈਂ ਸੋਚੀ ਜਾਂਦੀ ਸੀ, ਮੈਂ ਕਿਹਾ ਕੋਈ ਨਾ ਕੋਈ ਤਾਂ ਆਊਗਾ ਹੀ, ਪਰ ਮੈਨੂੰ ਐ ਨਹੀਂ ਪਤਾ ਸੀ ਮੇਰਾ ਵੀਰਾ ਹੀ ਆਊਗਾ। ਮੈਨੂੰ ਤਾਂ ਬਾਹਲੀ ਖੁਸ਼ੀ ਹੋਈ ਤੂੰ ਆਇਆ। ਹੋਰ ਦੱਸ ਵੀਰੇ ਫਿਰ।
ਬਸ ਵਧੀਆ ਭੈਣੇ।
ਹੁਣ ਜੇ ਆਇਆ ਨਾ ਇੰਨੀ ਦੂਰ ਤਾਂ ਦੋ ਚਾਰ ਦਿਨ ਲਾ ਕੇ ਜਾਈ ਮੇਰੇ ਕੋਲ।
ਉਹ ਨਾ ਨਾ ਭੈਣੇ, ਦੋ ਚਾਰ ਕਿੱਥੇ, ਮੇਰਾ ਕੱਲ ਬਾਬੂ ਨਾਲ ਜ਼ਰੂਰੀ ਕੰਮ ਜਾਣਾ ਮੈਂ ਥੋੜਾ ਜਿਹਾ।
ਉਹ ਐ ਥੋੜੀ ਹੁੰਦਾ, ਮਸਾ ਮਸਾ ਤਾਂ ਆਇਆ, ਇੰਨੀ ਦੂਰੋਂ ਆਇਆ ਤੂੰ। ਹੁਣ ਜੇ ਤੂੰ ਦੋ ਚਾਰ ਦਿਨ ਵੀ ਨਾ ਰਿਹਾ ਫਿਰ ਫਿੱਟੇ ਮੂੰਹ ਐ।
ਚਲੋ ਫਿਰ ਤੁਸੀਂ ਕਹਿਣਾ, ਚਲੋ ਕੱਲ ਦਾ ਦਿਨ ਰੁਕ ਜਾਣਾ।
ਲੈ ਵੀਰੇ ਦੇਖੀ, ਐ ਕਾਹਤੋਂ ਕਰਦਾ ਗਾ, ਮਸਾ ਮਸਾ ਤੂੰ ਆਇਆਗਾ। ਚਲ ਐ ਕਰ, ਬਾਹਲਾ ਕਰਦਾ ਫਿਰ ਕੱਲ ਦਾ ਦਿਨ ਰੁਕ ਜਾ, ਪਰਸੋਂ ਚਲਾ ਜਾਈਂ।
ਹਾਂ ਚਲੋ ਠੀਕ ਹੈ ਭੈਣੇ।
ਹਾਂ, ਨਾਲੇ ਆਪਾਂ ਖੁੱਲ ਕੇ ਗੱਲਾਂ ਵੀ ਕਰਨੀਆਂ ਥੋੜੀਆਂ ਹੀ ਆ। ਭੈਣ ਲਵੇ ਆਇਆ, ਇੰਨੇ ਟਾਈਮ ਬਾਅਦ ਤੂੰ ਆਇਆ।
ਹਾਂ ਕੋਈ ਨੀ। ਕੋਈ ਨਹੀਂ ਭੈਣੇ।
ਊਂ ਤਾਂ ਤੂੰ ਆਂਦਾ ਨਹੀਂ, ਚੱਲ ਇਹਦੇ ਸੰਧਾਰੇ ਦੇ ਬਹਾਨੇ ਤੂੰ ਆਇਆ ਤਾਂ ਸਹੀ।
ਕੋਈ ਨਹੀਂ ਭੈਣੇ।
ਵੈਸੇ ਦੀਪ ਨਿੱਕੀ ਮੋਟੀ ਗੱਲ ਤੇ ਤਾਂ ਨਹੀਂ ਛੁੱਟੀ ਕਰਦਾ, ਕੋਈ ਗੱਲ ਵੱਡੀ ਤਾਂ ਨਹੀਂ ਹੋ ਗਈ? ਚੱਲ ਕੋਈ ਨਹੀਂ, ਅੱਜ ਦਾ ਦਿਨ ਦੇਖਦਾ। ਕਹਿ ਕੇ ਤਾਂ ਕੱਲ ਨੂੰ ਗਿਆ ਸੀਗਾ ਵੀ ਕੱਲ ਨੂੰ ਆ ਜਾਊਗਾ, ਪਰ ਦੋ ਦਿਨ ਹੋ ਗਏ ਅੱਜ, ਹਲੇ ਤੱਕ ਨਹੀਂ ਆਇਆ। ਜੇ ਅੱਜ ਨਾ ਆਇਆ ਫੇਰ ਪਤਾ ਕਰੂੰ ਵੀ ਕੀ ਗੱਲ ਹੋ ਗਈ। ਚੱਲ ਦੇਖਦਾ ਜਾ ਕੇ। ਚੱਲ ਚੱਲ। ਦੀਪ,
ਠੀਕ ਆ ਬਾਬੂ ਜੀ।
ਸਤਿ ਸ੍ਰੀ ਅਕਾਲ। ਸ਼ੁਕਰ ਹੈ ਤੂੰ ਆ ਗਿਆ।
ਹਾਂਜੀ।
ਐਂ ਦੱਸ, ਚੱਲ ਐਂ ਕਰ, ਕੱਪੜਾ ਤਾਂ ਮਾਰ ਛੱਡ ਦੇ।
ਹਾਂਜੀ।
ਆਪਣੀ ਬਹੁਤ ਵੱਡੀ ਪਾਰਟੀ ਨਾਲ ਡੀਲ ਹੈ, ਆਪਾਂ ਛੇਤੀ ਜਾਣਾ ਹੈ।
ਹਾਂਜੀ ਹਾਂਜੀ।
ਇੱਕ ਮੈਂ ਤੈਥੋਂ ਬਿਨਾਂ ਕਿਸੇ ਹੋਰ ਡਰਾਈਵਰ ਨੂੰ ਲਿਜਾ ਕੇ ਰਾਜੀ ਨਹੀਂ, ਕਿਉਂਕਿ ਮੈਨੂੰ ਤੇਰੇ ਤੋਂ ਬਗੈਰ ਕਿਸੇ ਤੇ ਯਕੀਨ ਨਹੀਂ ਹੈਗਾ। ਹੈ ਹੁਣ ਛੇਤੀ ਕਰ, ਗੱਡੀ ਕੱਢ।
ਠੀਕ ਹੈ ਜੀ। ਠੀਕ ਹੈ ਜੀ।
ਤੇ ਨਾਲੇ ਐਂ ਦੱਸ ਵੀ ਤੂੰ ਕਹਿ ਕੇ ਤਾਂ ਇੱਕ ਦਿਨ ਗਿਆ ਸੀ, ਤੇ ਦੋ ਦਿਨ ਕਿੱਥੇ ਲਾਇਆ ਆ?
ਉਹ ਬਾਊ ਜੀ, ਮੈਂ ਕੁੜੀ ਕੋਲ ਗਿਆ ਸੀ ਸੰਧਾਰਾ ਦੇਣ ਜੀ, ਤੇ ਬਹੁਤ ਚਿਰ ਬਾਅਦ ਗਿਆ ਸੀਗਾ, ਤੇ ਇੱਕ ਦੂਰ ਵਾਲਾ ਗਾ। ਮੈਂ ਸੋਚਿਆ ਚਲੋ ਇੰਨੇ ਟਾਈਮ ਬਾਅਦ ਗਿਆ, ਚਲੋ ਦੋ ਦਿਨ ਲਾਇਆ ਮੈਂ, ਤਾਂ ਕਰਕੇ ਹੀ ਟਾਈਮ ਲੱਗ ਗਿਆ ਜੀ।
ਉਹ ਗੱਲ ਸੁਣ, ਪੰਜ ਸੌ ਰੁਪਏ ਦਾ ਤੂੰ ਤੇਲ ਫੂਕਿਆ ਹੋਊਗਾ ਹੈ, ਘੱਟੋ ਘੱਟ ਦੋ ਸੌ ਰੁਪਿਆ ਰਸਤੇ ਦੇ ਵਿੱਚੋਂ ਕੋਈ ਚੀਜ਼ ਲਈ ਹੋਊਗੀ, ਸੌ ਰੁਪਿਆ ਤੂੰ ਉੱਥੇ ਸਗਨ ਦਿੱਤਾ ਹੋਊਗਾ, ਪੰਜ ਚਾਰ ਸੌ ਰੁਪਿਆ ਉਹਨਾਂ ਦਾ ਲਵਾਇਆ ਹੋਊਗਾ, ਦੋ ਦਿਹਾੜੀਆਂ ਤੇਰੀਆਂ ਮਰ ਗਈਆਂ, ਘੱਟੋ ਘੱਟ ਦੋ ਤਿੰਨ ਹਜ਼ਾਰ ਰੁਪਏ ਦਾ ਕ- ਕਰਜ਼ਾ ਚੜ ਗਿਆ ਤੇਰੇ ਸਿਰ। ਤੂੰ ਮੈਨੂੰ ਐਂ ਦੱਸ, ਉੱਥੇ ਹਜ਼ਾਰ ਰੁਪਿਆ ਗੂਗਲ ਪੇ ਹੀ ਕਰ ਦਿੰਦਾ।
ਬਾਈ ਜੀ, ਰਿਸ਼ਤੇ ਇਕੱਲੇ ਕਾਰੋਬਾਰ ਨਹੀਂ ਹੁੰਦੇ, ਨਾ ਹੀ ਕਮਾਈ ਹੁੰਦੇ ਹੈਗੇ, ਇਹ ਸਾਂਭਣੇ ਪੈਂਦੇ ਹੈਗੇ। ਨਾਲੇ ਸ਼ਰੀਕੇ ਕਬੀਲੇ ਨੂੰ ਵੀ ਦੱਸਣਾ ਪੈਂਦਾ ਹੈਗਾ ਵੀ ਸਾਡੀ ਕੁੜੀ ਵਿਆਹੀ ਹੋਈ ਆ, ਇਹ ਸਿੱਟੀ ਨਹੀਂ ਹੋਈ। ਨਾ ਹੀ ਬਾਈ ਜੀ ਘਰੋਂ ਕੱਢੀ ਆ ਤੇ ਨਾ ਹੀ ਵੇਚੀ ਹੈਗੀ। ਜਦੋਂ ਦੁੱਖ ਦੇ ਸੁੱਖ ਦੇ ਮਗਰ ਹੋਣ ਨਾ ਪੁੱਛਣ ਵਾਲੇ, ਉਦੋਂ ਹਿਸਾਬ ਕਿਤਾਬ ਨਹੀਂ ਕਰੀਦੇ।
ਉਹ ਗੱਲ ਸੁਣ, ਤੂੰ ਗੱਡੀ ਕੱਢ, ਇਹ ਗੱਲਾਂ ਬਾਅਦ ਚ ਕਰਾਂਗੇ।
ਨਾਲੇ ਬਾਈ ਜੀ ਇੱਕ ਗੱਲ ਹੋਰ, ਜਿੰਨਾ ਧੀਆਂ ਦਾ ਮਾਪਾ ਪੇਕਾ ਨਹੀਂ ਨਾ ਹੁੰਦਾ, ਜੇ ਉਹਨਾਂ ਨੂੰ ਜ਼ਿਆਦਾ ਦੁੱਖ ਉਹਨਾਂ ਧੀਏ ਨੂੰ ਹੁੰਦਾਗਾ ਵੀ ਜਿਨ੍ਹਾਂ ਦੇ ਹੁੰਦੇ ਵੀ ਨਹੀਂ ਕੋਈ ਜਾਂਦਾ। ਅਸੀਂ ਤਾਂ ਹੈਗੇ ਆ ਨਾ ਮਗਰ ਦੁੱਖ ਦਾ ਸੁੱਖ ਦਾ ਪੁੱਛਣ ਵਾਲੇ।
ਉਹ ਦੀਪ, ਉਹ ਤੂੰ ਤਾਂ ਪੁੱਤਰਾ ਮੇਰੀਆਂ ਅੱਖਾਂ ਹੀ ਖੋਲਤੀਆਂ। ਉਹ ਮੈਂ ਤਾਂ ਆ ਵੱਡੇ ਵੱਡੇ ਸੌਦਿਆਂ ਨੇ, ਆ ਵੱਡੀਆਂ ਵੱਡੀਆਂ ਡੀਲਾਂ ਨੇ, ਉਹ ਮੈਨੂੰ ਤਾਂ ਰਿਸ਼ਤੇ ਹੀ ਭੁਲਾਤੇ ਸੀ। ਮੈਂ ਤਾਂ ਭੁੱਲ ਗਿਆ ਸੀ ਵੀ ਆਹ ਫਾਈ ਪੈਸੇ ਤੋਂ ਬਿਨਾਂ ਵੀ ਕੋਈ ਰਿਸ਼ਤੇ ਹੁੰਦੇ ਆ ਯਾਰ। ਮੇਰੇ ਭਾ ਦਾ ਤਾਂ ਪੈਸਾ ਹੀ ਰਿਸ਼ਤਾ ਬਣ ਗਿਆ ਸੀ। ਉਹ ਛੱਡ, ਤੂੰ ਐਂ ਕਰ, ਗੱਡੀ ਕੱਢ।
ਠੀਕ ਹੈ ਜੀ।
ਮੈਨੂੰ ਦੱਸ, ਇਹੋ ਜਿਹਾ ਸੰਧਾਰਾ ਕਿੱਥੋਂ ਮਿਲਦਾ ਹੈ?
ਬਾਈ ਜੀ, ਸੰਧਾਰੇ ਦਾ ਤੁਹਾਨੂੰ ਮੈਂ ਦੱਸ ਦੂੰਗਾ, ਪਰ ਅੱਜ ਦੀ ਡੀਲ ਬਹੁਤ ਵੱਡੀ ਆ, ਇਹ ਆਪਣੇ ਹੱਥੋਂ ਨਿਕਲ ਜਾਣੀ ਆ।
ਉਹ ਦਫਾ ਕਰ ਇਹੋ ਜਿਹੀਆਂ ਪਾਰਟੀਆਂ ਨੂੰ ਦੀਪ।
ਹਾਂਜੀ।
ਮੈਨੂੰ ਤਾਂ ਪਤਾ ਨਹੀਂ ਕਿੰਨਾ ਟਾਈਮ ਹੋ ਗਿਆ, ਮੇਰੀ ਭੈਣ ਡੀਕਦੀ ਹੋਊਗੀ। ਮੈਂ ਤਾਂ ਇਹੋ ਜੀ ਇਹੋ ਜਿਹੀ ਚਕਾ ਚੌਂਚ ਚ ਫਸਿਆ ਵੀ ਮੈਂ ਤਾਂ ਰਿਸ਼ਤੇ ਹੀ ਭੁੱਲ ਗਿਆ ਯਾਰ। ਮੇਰੀ ਭੈਣ ਡੀਕਦੀ ਆ, ਵੀਹ ਸਾਲ ਹੋ ਗਏ ਉਹਨੂੰ ਤਾਂ, ਮੈਂ ਤਾਂ ਸੰਧਾਰੇ ਹੀ ਨਹੀਂ ਦੇ ਕੇ ਆਇਆ ਉਹਨੂੰ। ਚੱਲ ਖੋਲ ਟਾਕੀ। ਹੈਲੋ ਸੇਠ ਜੀ, ਅੱਜ ਨਹੀਂ ਮੈਂ ਆ ਸਕਦਾ, ਅੱਜ ਦੀ ਪਾਰਟੀ ਆ ਕੈਂਸਲ ਹੈ। ਅੱਧੂ ਬਾਅਦ ਹਾਂ, ਮੈਂ ਤਾਂ ਮੇਰੀ ਭੈਣ ਨੂੰ ਸੰਧਾਰਾ ਦੇਣ ਚੱਲਿਆ ਬਈ, ਬਾਅਦ ਦੀ ਗੱਲ ਬਾਅਦ ਚ ਕਰਾਂਗੇ। ਚੱਲ ਵੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਾਰਿਆਂ ਨੂੰ।
ਹੁਣੀ ਹੁਣੀ ਤੁਸੀਂ ਸਾਡੀ ਵੀਡੀਓ ਦੇਖ ਕੇ ਹਟੇ ਹੋ, ਲਾਈਕ ਸਬਸਕ੍ਰਾਈਬ ਜਰੂਰ ਕਰ ਦਿਓ ਚੈਨਲ ਨੂੰ, ਨਾਲੇ ਸਾਨੂੰ ਜਰੂਰ ਦੱਸਿਓ ਵੀ ਤੁਹਾਨੂੰ ਵੀਡੀਓ ਕਿਵੇਂ ਲੱਗੀ। ਹ- ਜ਼ਰੂਰੀ ਨਹੀਂ ਹੈ ਕਿ ਹਰੇਕ ਚੀਜ਼ ਪੈਸੇ ਨਾਲ ਖਰੀਦੀ ਜਾ ਸਕਦੀ ਹੈ। ਜਿੱਥੇ ਰਿਸ਼ਤੇ, ਖੂਨ ਦੇ ਰਿਸ਼ਤੇ ਕੰਮ ਆਉਂਦੇ ਆ, ਉੱਥੇ ਕੋਈ ਨਹੀਂ ਕੰਮ ਆਉਂਦਾ। ਇਸ ਲਈ ਆਪਣੇ ਭੈਣ ਭਰਾਵਾਂ ਨਾਲ ਜਰੂਰ ਵਰਤਿਆ ਕਰੋ, ਦੁੱਖ ਸੁੱਖ 'ਚ ਖੜਿਆ ਕਰੋ। ਧੰਨਵਾਦ ਜੀ।
ਸਤਿ ਸ਼੍ਰੀ ਅਕਾਲ ਜੀ।